ਗੁਰੂ ਜੀ ਕਹਿੰਦੇ ਨੇ, ਜੇ 100 ਚੰਦਾ ਉਗਵੈ, ਸੂਰਜ ਚੜ੍ਹੇ ਹਜ਼ਾਰ, ਇੱਕ ਨਹੀਂ ਹਜ਼ਾਰਾਂ ਸੂਰਜ, ਸੈਂਕੜੇ ਚੰਦਰਮਾ ਚੜ੍ਹ ਜਾਣ ਇਕ ਲਖਤ, ਏਤੇ ਚਾਨਣ ਹੁੰਦਿਆਂ ਗੁਰ ਬਿਨ ਘੋਰ ਅੰਧਾਰ। ਐਸ ਅੰਧੇਰੇ ਦੀ ਗੱਲ ਕਰਦੇ ਨੇ, ਗੁਰੂ ਤੋਂ ਬਿਨਾਂ। ਜਿਨ੍ਹਾਂ ਦੀਆਂ ਜ਼ਿੰਦਗੀਆਂ 'ਚ ਗੁਰੂ ਨਹੀਂ, ਉਹਨਾਂ ਦੀਆਂ ਜ਼ਿੰਦਗੀਆਂ ਘੁੱਪ ਅੰਧੇਰੇ ਦੇ ਨਾਲ ਭਰੀਆਂ ਪਈਆਂ ਨੇ ਔਰ ਉਹ ਸਭ ਅੰਨ੍ਹੇ। ਹੁਣ ਤਾਂ ਇਸ ਤਰ੍ਹਾਂ ਦਿਸਦਾ ਹੈ ਕਿ ਅੰਨ੍ਹੇ ਅੰਨ੍ਹਿਆਂ ਨੂੰ ਰਾਹ ਦਿਖਾਉਣ ਲੱਗ ਗਏ ਨੇ। ਹਰੇਕ ਦੀ ਕੋਸ਼ਿਸ਼ ਹੈ ਪ੍ਰਚਾਰ ਕਰਨ ਦੀ। ਇੱਕ ਸਰਦਾਰ ਸਾਹਿਬ ਹੁੰਦੇ ਸੀ, ਬਹੁਤ ਵੱਡੇ ਅਮੀਰ ਸੀ, ਯਾਨੀ ਕਿ ਹਜ਼ਾਰਾਂ ਏਕੜ ਉਹਨਾਂ ਦੇ ਕੋਲ, ਹਜ਼ਾਰਾਂ ਏਕੜ ਜ਼ਮੀਨ ਸੀ ਕੈਲੀਫੋਰਨੀਆ ਦੇ ਵਿੱਚ। ਜਦੋਂ ਹਾਲੇ ਮੈਂ ਤਾਂ ਬਹੁਤ ਯੰਗ ਸੀ, 30 'ਚ ਵੀ ਨਹੀਂ ਸੀ ਹੋਇਆ, 20 'ਚ ਅਸੀਂ ਉੱਥੇ ਗਏ। ਇੱਕ ਦਿਨ ਉਹ ਖਾਸ ਕੋਈ ਪੜ੍ਹੇ ਲਿਖੇ, ਕੋਈ ਕੱਪੜਾ ਲੀੜਾ ਪਹਿਨਣ ਦਾ ਕੋਈ ਖਾਸ ਢੰਗ ਸਲੀਕਾ ਕੁਛ ਨਹੀਂ, ਪੈਸਾ ਬਹੁਤ ਸੀ। ਇੱਕ ਦਿਨ ਅਸੀਂ ਸਾਰੇ ਜਣੇ ਇਕੱਠੇ ਬੈਠੇ, ਕਹਿੰਦੇ ਮੈਂ ਚਾਹੁੰਦਾ ਜਾਂਦਾ ਜਾਂਦਾ ਸਿੱਖੀ ਲਈ ਕੁਛ ਕਰ ਜਾਵਾਂ।
ਅੱਛਾ।
ਆਹ ਹਾਲ ਹੈ। ਮੈਂ ਚਾਹੁੰਦਾ ਮੈਂ ਜਾਂਦਾ ਜਾਂਦਾ ਨਾ ਸਿੱਖੀ ਲਈ ਕੁਛ ਕਰ ਜਾਵਾਂ।
ਜੇ ਸਾਰੀ ਜ਼ਿੰਦਗੀ ਨਹੀਂ ਕੀਤਾ, ਹੁਣ ਜਾਂਦਾ ਜਾਂਦਾ ਕੀ ਨਿਬੇੜ ਜਾਏਗਾ ਜੀ।
ਜਾਂਦਾ ਜਾਂਦਾ ਸਿੱਖੀ ਲਈ ਕੁਛ ਕਰ ਜਾਵਾਂ। ਹੈ ਜੀ। ਪਰ ਗੁਰੂ ਬਾਬਾ ਜੀ ਤਾਂ ਸਾਨੂੰ ਸਿੱਖੀ ਤਾਂ ਹੈ ਸਿੱਖਿਆ, ਯਾਨੀ ਸਿੱਖੀ ਕੀ ਹੈ? ਸਿੱਖੀ ਹੈ ਗੁਰੂ ਮਹਾਰਾਜ ਜੀ ਦੇ ਅਨੁਭਵ, ਗੁਰੂ ਮਹਾਰਾਜ ਜੀ ਦੀ ਅਵਸਥਾ ਔਰ ਗੁਰੂ ਮਹਾਰਾਜ ਜੀ ਦਾ ਉਪਦੇਸ਼, ਉਹਨਾਂ ਦੇ ਬਚਨ।
ਕੀ ਬਾਤ ਹੈ, ਬੜੇ ਸੋਹਣੇ ਢੰਗ 'ਚ ਤੁਸੀਂ ਖੋਲ੍ਹਿਆ।
ਇੰਨੀ ਗੱਲ ਨੂੰ ਮੈਂ ਸਿੱਖੀ ਕਹਿੰਦਾ।
ਨਹੀਂ ਤਾਂ ਸਾਰੀ ਜ਼ਿੰਦਗੀ ਸਿੱਖ ਸਿੱਖਣਾ ਕੀ ਸਿੱਖਣਾ ਦੱਸਦੇ ਹੀ ਨਹੀਂ ਪਏ ਵੀ ਗੁਰੂ ਦੇ ਅਨੁਭਵ ਨੂੰ ਗ੍ਰਹਿਣ ਕਰਕੇ ਤੇ ਉਸ ਦਿਸ਼ਾ ਨੂੰ ਫੋਲੋ ਕਰਦੇ ਹੋਏ ਚੱਲਣਾ।
ਹਾਂ, ਗੁਰੂ ਨਾਨਕ ਸਾਹਿਬ ਜੀ ਇੱਕ ਜਗ੍ਹਾ ਕਹਿੰਦੇ ਨੇ, ਅੰਧੇਰ ਅੰਧੀ ਵਾਪਰੇ ਸਗਲ ਲੀਜੈ ਖੋਏ। ਕਹਿੰਦੇ ਅੰਨੀ ਹੀ ਅੰਨੀ ਵਾਪਰ ਰਹੀ ਹੈ, ਵਰਤ ਰਹੀ ਹੈ, ਅੰਧੇਰ ਹੀ ਅੰਧੇਰ ਹੈ, ਐਨ ਅੰਨਾ ਹੀ ਅੰਨਾਪਣ ਅੰਨੀ ਵਰਤ ਰਹੀ ਹੈ, ਸਗਲ ਲੀਜੇ ਖੋਏ। ਜੋ ਮਾਲਕ ਨੇ ਇਹਨਾਂ ਦੇ ਅੰਦਰ ਸ਼ਾਂਤੀ ਦੇ ਸੋਮੇ, ਵਿਵੇਕ ਵਿਚਾਰ ਦੇ ਭੰਡਾਰ ਔਰ ਆਤਮਿਕ ਸ਼ਕਤੀਆਂ, ਗਿਆਨ ਹੈ ਜੀ, ਕਹਿੰਦੇ ਸਾਰਾ ਹੀ ਮੂਰਖ ਗਵਾ ਬੈਠੇ ਨੇ। ਸਗਲ ਲੀਜੈ ਖੋਏ, ਸਭ ਕੁਛ ਇਹਨਾਂ ਨੇ ਆਪਣੇ ਅੰਦਰ ਦੀ ਦੌਲਤ ਹੈ ਲੁਟਾ ਦਿੱਤੀ ਹੈ।
ਹੋਏ।
ਹੁਣ ਜਿਹੜੇ ਆਪਣੇ ਅੰਦਰ ਦੀ ਦੌਲਤ ਹੀ ਲੁਟਾ ਚੁੱਕੇ ਨੇ, ਉਹ ਦੂਸਰੇ ਕਿਸੇ ਦਾ, ਉਹ ਤਾਂ ਫਿਰ ਅੰਨਿਆਂ ਨੂੰ ਅੰਨਿਆਂ ਨੂੰ ਰਾਹ। ਇੱਕ ਬੜੀ ਪਿਆਰੀ ਕਹਾਣੀ ਹੈ, ਮੈਂ ਸੁਣਾਉਣੀ ਚਾਹੁੰਦਾ। ਅੰਨਿਆਂ ਨੂੰ ਅੰਨੇ ਰਾਹ ਦਿਖਾ ਰਹੇ ਨੇ।
ਜੀ।
ਇੱਕ ਮਹਾਂਪੁਰਸ਼, ਉਹਨਾਂ ਦੇ ਪਾਸ ਕੋਈ ਕੋਈ ਪ੍ਰੇਮੀ, ਉਹ ਇਕੱਲੇ ਇਕਾਂਤ 'ਚ ਰਹਿੰਦੇ ਸੀ, ਬਿਆਬਾਨ ਇਕਾਂਤ ਦੇ ਵਿੱਚ। ਉਹਨਾਂ ਦੇ ਕੋਲ ਚਲੇ ਗਿਆ, ਕੁਛ ਦਿਨ ਰਿਹਾ ਤੇ ਲੇਕਿਨ ਸੀ ਨੇਤਰਹੀਨ, ਨੇਤਰਹੀਨ ਸੀ। ਹੁਣ ਇਸ ਕਹਾਣੀ ਦਾ ਜਿਹੜਾ ਤੱਤ ਦੇਖਣਾ ਕੀ ਹੈ, ਉਹ ਆਪਣੇ ਇਸ ਵਿਚਾਰ ਨਾਲ ਲਿੰਕਡ ਹੈ। ਤੋ ਸੱਜਣ ਕੁਛ ਦਿਨ ਉੱਥੇ ਰਹੇ ਮਹਾਂਪੁਰਸ਼ਾਂ ਦੇ ਪਾਸ, ਉਸ ਫਕੀਰ ਦੇ ਕੋਲ, ਤੇ ਫਿਰ ਇੱਕ ਦਿਨ ਜਦੋਂ ਰਾਤ ਪੈ ਗਈ, ਹੁਣ ਨੇਤਰਹੀਣ ਨੂੰ ਕੀ ਪਤਾ ਵੀ ਦਿਨ ਹੈ ਜਾਂ ਰਾਤ ਹੈ, ਉਹ ਨੇਤਰਹੀਣ ਸੀ। ਉਹ ਕਹਿੰਦੇ, ਬਾਬਾ ਜੀ, ਹੁਣ ਫਿਰ ਮੈਨੂੰ ਆਗਿਆ ਦਿਓ, ਕਾਫੀ ਦਿਨ ਹੋ ਗਏ ਆ ਮੈਨੂੰ ਆਏ ਨੂੰ, ਤੇ ਆਪਣਾ ਮੈਨੂੰ ਆਗਿਆ ਦਿਓ। ਮਹਾਂਪੁਰਖ ਕਹਿੰਦੇ, ਬਈ ਹੁਣ ਤਾਂ ਰਾਤ ਪੈ ਗਈ ਹੈ। ਉਹ ਕਹਿੰਦੇ, ਮਹਾਰਾਜ, ਮੇਰੇ ਲਈ ਤਾਂ ਸਦਾ ਹੀ ਰਾਤ ਹੈ। ਸਾਡਾ ਵੀ ਉਹੀ ਹਾਲ ਹੈ।
ਜੀ, ਸਦੀਵ ਅੰਧੇਰਾ, ਅੰਧਕਾਰ ਵਿੱਚ ਬੈਠੇ ਹੋਏ ਹਾਂ।
ਬੈਠੇ।